ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਕੱਲ੍ਹ ਦਿਨ ਵੀਰਵਾਰ ਹੈ, ਸੋ ਸਾਰਿਆਂ ਨੂੰ ਹੀ ਵੀਰਵਾਰ ਦੀਆਂ ਪਹਿਲਾਂ ਤਾਂ ਇੱਥੇ ਮੁਬਾਰਕਾਂ ਦਿੰਦੇ ਹਾਂ ਜੀ, ਕਿਉਂਕਿ ਵੀਰਵਾਰ ਦਾ ਦਿਨ ਜੋ ਸਾਡੀ ਜ਼ਿੰਦਗੀ ਵਿੱਚ ਆਉਂਦਾ, ਇੱਕ ਨਵੀਂ ਖੁਸ਼ੀ ਲੈ ਕੇ ਆਉਂਦਾ ਹੈ। ਇਸ ਦਿਨ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ ਅਤੇ ਇਸ ਦਿਨ ਸੇਵਾ ਕਰਕੇ ਮਨ ਵੀ ਬੜਾ ਖੁਸ਼ ਹੁੰਦਾ ਹੈ। ਸੋ ਇਵੇਂ ਲੱਗਦਾ ਕਿ ਜਿਵੇਂ ਪਰਮਾਤਮਾ ਸਾਡੇ ਉਸ ਦਿਨ ਨਾਲ ਨਾਲ ਹੋਵੇ। ਵੈਸੇ ਹਰ ਦਿਨ ਪਰਮਾਤਮਾ ਦੇ ਹੈ, ਪਰ ਅਸੀਂ ਆਪਣੀ ਸੋਚ ਜਿਹੜੀ ਉਸ ਦਿਨ 'ਤੇ ਟਿਕਾ ਲਈ, ਕਿਉਂਕਿ ਉਸ ਦਿਨ ਆਪਾਂ ਚਿਰਾਗ ਰੋਸ਼ਨ ਕਰਦੇ ਹਾਂ ਅਤੇ ਆਪਾਂ ਨੂੰ ਇਹ ਸਭ ਕੁਛ ਮਹਿਸੂਸ ਹੁੰਦਾ ਆ। ਹਰ ਰੋਜ਼ ਮਹਿਸੂਸ ਨਹੀਂ ਕਰ ਪਾਉਂਦੇ ਕੰਮਾਂ ਕਾਰਾਂ 'ਚ ਵੀ ਜੀ, ਪਰ ਉਸ ਦਿਨ ਮਨ ਚਿੱਤ ਲਗਾ ਕੇ ਹਰ ਕੋਈ ਸੇਵਾ ਕਰਦਾ ਹੈ, ਤਾਂ ਇਹ ਦਿਨ ਸਾਨੂੰ ਬਹੁਤ ਹੀ ਕਰਮਾਂ ਭਾਗਾਂ ਦੇ ਨਾਲ ਨਸੀਬ ਹੁੰਦਾ ਹੈ ਜੀ। ਸੋ ਕੱਲ੍ਹ ਦਿਨ ਵੀਰਵਾਰ ਹੈ ਜੀ। ਨਿਹਚਾ ਭਾਵਨਾ ਨਾਲ ਸੇਵਾ ਅਰਦਾਸਾਂ ਕੀਤੀਆਂ ਆ, ਕਬੂਲ ਹੁੰਦੀਆਂ ਨੇ। ਸੋ ਇੱਥੇ ਅੱਜ ਦਾ ਜੋ ਮੇਨ ਵਿਸ਼ਾ ਹੈ ਆਪਣਾ, ਉਹ ਹੈ ਕਿ ਖਾਸ ਕਰਕੇ ਜੇਕਰ ਆਪਾਂ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਸੁਪਨੇ ਦੇ ਵਿੱਚ ਕਦੇ ਤੁਹਾਨੂੰ ਸੁੰਡੀਆਂ ਨਜ਼ਰ ਆਉਣ, ਉਹ ਵੀ ਚੌਲਾਂ ਦੇ ਵਿੱਚ, ਅਤੇ ਇਹਦਾ ਕੀ ਮਤਲਬ, ਕੀ ਸੰਕੇਤ ਹੁੰਦਾ ਹੈ, ਕੀ ਪੀਰ ਸਾਨੂੰ ਸਮਝਾਉਣਾ ਚਾਹੁੰਦੇ ਆ। ਸੋ ਆਪਾਂ ਇਹਦੇ ਨਾਲ ਇੱਕ ਸੱਚੀ ਘਟਨਾ ਸੋ ਦੱਸਾਂਗੇ, ਗੱਲਾਂ ਕੁਝ ਸਾਂਝੀਆਂ ਕਰਾਂਗੇ। ਛੋਟੀ ਜਿਹੀ ਕਹਾਣੀ ਵੀ ਹੈ ਜੋ ਬਿਲਕੁਲ ਸੱਚਾਈ ਹੈ, ਕੋਈ ਵੀ ਉਹਦੇ ਵਿੱਚ ਝੂਠ ਨਹੀਂ ਹੈ ਕਿ ਸਾਨੂੰ ਕਿਸ ਸਮੇਂ 'ਤੇ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਇਹਦੇ ਬਾਰੇ ਆਪਾਂ ਜਾਣਕਾਰੀ ਇੱਕ ਥੋੜ੍ਹੀ ਕਹਾਣੀ ਦੇ ਥਰੂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹ ਸੱਚਾਈ ਹੈ। ਅਤੇ ਬਾਕੀ ਇਹ ਸੁੰਡੀਆਂ ਦਾ ਨਜ਼ਰ ਆਉਣਾ, ਇਹਦਾ ਕੀ ਮਤਲਬ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਵੀਡੀਓ ਪੂਰੀ ਸੁਣਿਆ ਕਰੋ ਤੇ ਗੱਲ ਕੁਝ ਸਮਝ ਵਿੱਚ ਵੀ ਆਉਂਦੀ ਹੈ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਪਹਿਲਾਂ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ ਤੇ ਤੁਹਾਡੀਆਂ ਵੀਡੀਓ ਦੇਖਦੇ ਸਮੇਂ ਅੱਖਾਂ ਵਿੱਚੋਂ ਪਾਣੀ ਆਉਣ ਲੱਗ ਪੈਂਦਾ, ਉਬਾਸੀ ਆਉਣ ਲੱਗ ਪੈਂਦੀ, ਇੱਦਾਂ ਕਿਉਂ ਹੁੰਦਾ ਹੈ? ਸੋ ਵੈਸੇ ਤਾਂ ਅਸੀਂ ਵੀਡੀਓ ਕਾਫੀ ਪਾ ਚੁੱਕੇ ਹਾਂ, ਉਹਨਾਂ 'ਤੇ ਸਮਝਾਉਂਦੇ ਹੀ ਰਹੀਦਾ ਆ। ਸੋ ਦੇਖੋ ਜੀ, ਜਦੋਂ ਵੀ ਆਪਾਂ ਭਜਨ ਬੰਦਗੀ ਕਰੋਗੇ ਜਾਂ ਚੰਗੀ ਗੱਲ ਕੋਈ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਰੂਹ ਜਿਹੜੀ ਆ ਪਰਮਾਤਮਾ ਦੀ ਤਰਫ ਖਿੱਚ ਹੋਣਾ ਸ਼ੁਰੂ ਕਰਦੀ ਹੈ। ਸੋ ਜਦੋਂ ਪਰਮਾਤਮਾ ਦੀ ਤਰਫ ਖਿੱਚ ਪਵੇ ਰੂਹ ਨੂੰ, ਉਹ ਵੀ ਉਦੋਂ ਜਦੋਂ ਅਸੀਂ ਦਿਲੋਂ ਯਾਦ ਕਰਦੇ ਹਾਂ, ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਤਾਰ ਜੁੜਦੀ ਹੈ, ਤਦ ਇਹ ਸੰਕੇਤ ਮਿਲਦੇ ਆ ਜੀ। ਸੋ ਬਹੁਤ ਵਧੀਆ ਸੰਕੇਤ ਹੁੰਦੇ ਨੇ। ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਜਾਵੇ। ਜਿੰਨਾ ਤੁਸੀਂ ਗੁਪਤ ਰੱਖੋਗੇ, ਜ਼ਿੰਦਗੀ ਵਿੱਚ ਔਰ ਵੀ ਜ਼ਿਆਦਾ ਨਿਖਾਰ ਆਉਣਾ ਸ਼ੁਰੂ ਹੋ ਜਾਵੇਗਾ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਦੇ ਵਿੱਚ ਇੱਕ ਫਕੀਰ ਆਪਣੇ ਹੱਥਾਂ ਦੀ ਮਹਿੰਦੀ ਨੂੰ ਮੇਰੀ ਝੋਲੀ ਦੇ ਵਿੱਚ ਉਤਾਰ ਦਿੰਦਾ ਹੈ, ਜਦੋਂ ਮਹਿੰਦੀ ਯਾਨੀ ਕਿ ਸੁੱਕ ਜਾਂਦੀ ਹੈ, ਲਿਖਦੇ ਨੇ। ਸੋ ਬਾਕੀ ਹੋਰ ਇਹਨਾਂ ਦਾ ਕਮੈਂਟ ਆ, ਬਹੁਤ ਵਧੀਆ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ। ਸੋ ਹਮੇਸ਼ਾ ਹੀ ਤੁਹਾਡਾ ਧੰਨਵਾਦ ਕਰਦੇ ਹਾਂ, ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨੀਆਂ ਜ਼ਿਆਦਾ ਦੁਆਵਾਂ, ਅਸੀਸਾਂ ਦਿੰਦੇ ਹੋ। ਸੋ ਵੀਡੀਓ ਨੂੰ ਪੂਰੀ ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ। ਸੋ ਜਦੋਂ ਤੁਸੀਂ ਕਰਮ ਚੰਗਾ ਕਰਨਾ ਸ਼ੁਰੂ ਕਰ ਦੋਗੇ, ਪਰਮਾਤਮਾ ਨਾਲ ਜੁੜੀ ਹੋਈ ਗੱਲ ਨੂੰ ਸੁਣਨਾ ਸ਼ੁਰੂ ਕਰ ਦੋਗੇ, ਉਸ ਦਿਨ ਤੋਂ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਆ, ਬਹੁਤ ਚੇਂਜ ਆ ਜਾਂਦਾ ਹੈ ਉਸ ਇਨਸਾਨ ਦੇ ਵਿੱਚ ਜਿਹੜਾ ਪਰਮਾਤਮਾ ਦੀ ਤਰਫ ਤੁਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹਨੂੰ ਫਿਰ ਪਰਮਾਤਮਾ ਬਹੁਤ ਕੁਛ ਦਿਖਾਉਂਦਾ ਹੈ, ਬਹੁਤ ਕੁਛ ਦਿੰਦਾ ਹੈ। ਸੋ ਇਹ ਖੁਸ਼ੀਆਂ ਜੋ ਝੋਲੀ ਦੇ ਵਿੱਚ ਪਰਮਾਤਮਾ ਆਪ ਪਾਉਂਦਾ ਹੈ, ਚਾਹੇ ਕਿਸੇ ਵੀ ਚੀਜ਼ ਦੇ ਥਰੂ ਕਹਿ ਲਓ ਕਿ ਝੋਲੀ ਦੇ ਵਿੱਚ ਹੀ ਜੋ ਚੀਜ਼ ਪਾਤੀ, ਉਹ ਖੁਸ਼ੀ ਪਾ ਦਿੱਤੀ ਉਹਨਾਂ ਨੇ, ਰਹਿਮਤ ਪਾ ਦਿੱਤੀ ਆਪਣੀ ਮਾਲਕ ਨੇ। ਸੋ ਜਿਹੜਾ ਮਾਲਕ ਦੀ ਨਜ਼ਰ ਵਿੱਚ ਰਹਿੰਦਾ ਹੈ, ਪਰਮਾਤਮਾ ਉਹਨੂੰ ਹਰ ਇੱਕ ਦਾਤ ਦਿੰਦਾ ਹੈ, ਕਿਸੇ ਚੀਜ਼ੋਂ ਵਾਂਝਾ ਨਹੀਂ ਰਹਿਣ ਦਿੰਦਾ, ਥੋੜ੍ਹੀ ਜਿਹੀ ਪ੍ਰੀਖਿਆ ਜ਼ਰੂਰ ਲੈਂਦਾ ਹੈ। ਸੋ ਕਦੇ ਵੀ ਮੁਸੀਬਤ ਵੇਲੇ ਘਬਰਾਉਣਾ ਨਹੀਂ ਚਾਹੀਦਾ, ਡਟ ਕੇ ਮੁਸੀਬਤ ਦਾ ਸਾਹਮਣਾ ਕਰੋ ਆਪਣੇ ਮਾਲਕ 'ਤੇ ਭਰੋਸਾ ਰੱਖ ਕੇ। ਜੇਕਰ ਵੱਡੀ ਤੋਂ ਵੱਡੀ ਪਰੇਸ਼ਾਨੀ ਆਉਂਦੀ ਹੈ ਤਾਂ ਡੋਲਣਾ ਨਹੀਂ ਹੈ, ਆਪਣੇ ਮਾਲਕ 'ਤੇ ਯਕੀਨ ਰੱਖੋ, ਭਰੋਸਾ ਰੱਖੋ। ਸੋ ਬਾਕੀ ਇੱਥੇ ਇੱਕ ਇਹ ਵੀ ਗੱਲ ਕਵਾਂਗੇ ਕਿ ਕਿਤੇ ਕਿਤੇ ਵੀਰਵਾਰ ਦੇ ਦਿਨ ਤੁਸੀਂ ਮਹਿੰਦੀ ਪੀਰਾਂ ਦੇ ਜ਼ਰੂਰ ਚੜ੍ਹਾ ਦਿਆ ਕਰੋ, ਜਾਂ ਛੋਟੀ ਕੰਨਿਆ ਘਰ ਵਿੱਚ ਹੈ ਤਾਂ ਉਹਦੇ ਹੱਥ 'ਤੇ ਲਗਾ ਦਿਆ ਕਰੋ। ਸੋ ਦਰਬਾਰ ਵਿੱਚ ਮਹਿੰਦੀ ਥੋੜ੍ਹੀ ਜਿਹੀ ਭੀਂ ਕੇ ਰੱਖ ਲਈ ਲਾਲ। ਸੋ ਚੰਗਾ ਕਰਮ ਹੈ ਕਿਉਂਕਿ ਪੀਰਾਂ ਦੇ ਮਹਿੰਦੀ ਲੱਗਦੀ ਹੈ, ਖਾਸ ਕਰਕੇ ਆ ਜੋ ਪਿਛਲੇ ਮਹੀਨੇ ਲੰਘ ਕੇ ਗਏ ਨੇ, ਇਹਦੇ ਵਿੱਚ ਵੱਧ ਚੜ੍ਹ ਕੇ ਸੰਗਤ ਨੇ ਇਹ ਕਰਮ ਕੀਤੇ ਹੈ। ਸੋ ਖੁਦ ਵੀ ਕੋਸ਼ਿਸ਼ ਕਰਨੀ ਜੀ। ਸੋ ਬਾਕੀ ਉਹ ਮਾਲਕ ਦੀ ਰਹਿਮਤ ਵਰਸ ਰਹੀ ਆ ਜੋ ਝੋਲੀ ਵਿੱਚ ਪਾ ਰਹੇ ਨੇ। ਹਮੇਸ਼ਾ ਹੀ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਰਹਿ ਕੇ ਚੱਲੋਗੇ ਤਾਂ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ। ਉਹ ਸਿਰਫ ਇੱਕ ਮਹਿੰਦੀ ਨਹੀਂ ਪਾ ਰਹੇ, ਉਹ ਆਪਣਾ ਰੰਗ ਚੜ੍ਹਾ ਰਹੇ ਆ, ਕਿਉਂਕਿ ਪਰਮਾਤਮਾ ਦਾ ਰੰਗ ਵੀ ਕਿਸੇ ਕਿਸੇ 'ਤੇ ਚੜ੍ਹਦਾ ਹੈ, ਕਿਸੇ ਕਿਸੇ 'ਤੇ ਮਿਹਰ ਹੁੰਦੀ ਹੈ ਮਾਲਕ ਦੀ। ਸੋ ਇਹ ਸੌਖੀਆਂ ਨਹੀਂ ਚੀਜ਼ਾਂ ਮਿਲਦੀਆਂ, ਬਹੁਤ ਕੁਝ ਗਵਾ ਕੇ ਫਿਰ ਸਾਨੂੰ ਹਾਸਲ ਹੁੰਦੀਆਂ। ਜਿਨ੍ਹਾਂ ਨੂੰ ਸੌਖੀ ਮਿਲ ਜਾਵੇ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਇਸ ਚੀਜ਼ ਦੀ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਵੀਡੀਓ ਬਹੁਤ ਹੀ ਧਿਆਨ ਦੇ ਨਾਲ ਸੁਣੀ, ਮੇਰਾ ਪੀਰਾਂ ਫਕੀਰਾਂ ਦੇ ਨਾਲ ਬਹੁਤ ਹੀ ਜ਼ਿਆਦਾ ਲਗਾਵ ਹੈ, ਜਿੱਥੇ ਵੀ ਮਾਲਕ ਦੀ ਗੱਲ ਚੱਲਦੀ ਹੈ ਤੇ ਮੈਂ ਬਹੁਤ ਧਿਆਨ ਦੇ ਨਾਲ ਸੁਣਦੀ ਹਾਂ। ਸੋ ਦੇਖੋ ਜੀ, ਬਹੁਤ ਹੀ ਵਧੀਆ ਕਰਮ ਹੈ, ਇਹ ਵੀ ਇੱਕ ਕਰਮ ਹੀ ਹੈ ਜੋ ਅਸੀਂ ਵਿਸ਼ਵਾਸ ਰੱਖ ਕੇ ਉਹ ਕਰਮ ਨੂੰ ਪੂਰਾ ਨਿਭਾਉਂਦੇ ਹਾਂ, ਚੰਗੀ ਤਰ੍ਹਾਂ ਨਾਲ ਗੱਲ ਨੂੰ ਸੁਣਦੇ ਹਾਂ, ਸਮਝਦੇ ਹਾਂ। ਸੋ ਮਾਲਕ ਦੇ ਨਾਲ ਪਿਆਰ ਪਾਉਣਾ ਤਾਂ ਇਹੋ ਜਿਹਾ ਹੀ ਪਾਉਣਾ ਚਾਹੀਦਾ ਆ। ਸੋ ਗੱਲ ਨੂੰ ਪੂਰੀ ਸੁਣੋਗੇ ਤੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜੇਕਰ ਅਸੀਂ ਕਹੀਏ ਕਿ ਅਸੀਂ ਆਪਣੇ ਮਤਲਬ ਲਈ ਥੋੜ੍ਹੀ ਜਿਹੀ ਗੱਲ ਸੁਣ ਲੈਂਦੇ ਹਾਂ, ਸਾਨੂੰ ਹੋਰ ਕਿਸੇ ਗੱਲ ਦੇ ਨਾਲ ਮਤਲਬ ਨਹੀਂ। ਸੋ ਜਦੋਂ ਤੁਸੀਂ ਇਹ ਸੋਚ ਕੇ ਹੀ ਪੂਰੀ ਵੀਡੀਓ ਸੁਣ ਲਓਗੇ ਕਿ ਇਹ ਕਰਮ ਆ ਚੰਗਾ, ਹੋਰ ਨਹੀਂ ਕੁਝ ਦਿਨ ਵਿੱਚ ਕੀਤਾ ਤੇ ਅਸੀਂ ਚਲੋ ਇਹ ਤਾਂ ਇੱਕ ਕਰਮ ਕਰ ਸਕਦੇ ਹਾਂ, ਕਿਉਂਕਿ ਉਹ ਪਰਮਾਤਮਾ ਦੇਖਦਾ ਹੈ ਕਿ ਤੁਹਾਡੀ ਸੋਚ ਕਿਹੋ ਜਿਹੀ ਹੈ ਜਦੋਂ ਕੋਈ ਕਰਮ ਕਰਦੇ ਹੋ, ਕਿਉਂਕਿ ਉਹ ਤਾਂ ਹਰ ਇੱਕ ਦੀ ਸੋਚ ਦਾ ਪਲ ਪਲ ਦਾ ਹਿਸਾਬ ਰੱਖਦਾ ਹੈ। ਸੋ ਜਦੋਂ ਅਸੀਂ ਆਪਣੀ ਸੋਚ ਨੂੰ ਟਿਕਾ ਲੈਂਦੇ ਹਾਂ ਤੇ ਜ਼ਿੰਦਗੀ ਵੀ ਸਾਡੀ ਪਰਮਾਤਮਾ ਬਹੁਤ ਚੰਗੀ ਕਰ ਦਿੰਦਾ ਹੈ, ਹਰ ਇੱਕ ਮੁਸ਼ਕਲਾਂ ਨੂੰ ਜ਼ਿੰਦਗੀ ਵਿੱਚੋਂ ਕੱਢ ਦਿੰਦਾ। ਆਉਂਦੀਆਂ ਜ਼ਰੂਰ ਆ, ਪਰ ਬਹੁਤੀ ਦੇਰ ਮੁਸ਼ਕਲਾਂ ਉਸ ਇਨਸਾਨ 'ਤੇ ਠਹਿਰ ਨਹੀਂ ਸਕਦੀਆਂ ਜਿਹਦੇ 'ਤੇ ਮਾਲਕ ਦਾ ਹੱਥ ਹੁੰਦਾ ਹੈ। ਜਿਹਦੇ ਲਈ ਅਸੀਂ ਦਿਲੋਂ ਟਾਈਮ ਕੱਢਦੇ ਹਾਂ, ਫਿਰ ਉਹ ਵੀ ਸਾਨੂੰ ਮੁਸ਼ਕਲ ਸਮੇਂ ਬਚਾਉਂਦਾ ਹੈ, ਉਹ ਵੀ ਸਾਡੇ ਲਈ ਟਾਈਮ ਕੱਢਦਾ ਹੈ। ਇਸੇ ਲਈ ਕਹੀਦਾ ਕਿ ਮਾਲਕ ਲਈ ਟਾਈਮ ਜ਼ਰੂਰ ਕੱਢੋ, ਇੱਕ ਫਰਜ਼ ਜਿਹਾ ਨਾ ਅਦਾ ਕਰੋ, ਦਿਲੋਂ ਯਾਦ ਕਰੋ ਮਾਲਕ ਨੂੰ, ਤਾਂ ਫਿਰ ਦੇਖੋ ਮਾਲਕ ਕਿਵੇਂ ਮੁਸ਼ਕਲ ਸਮੇਂ ਤੁਹਾਨੂੰ ਸਹਾਰਾ ਦਿੰਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਅੱਜ ਦਾ ਮੇਨ ਵਿਸ਼ਾ ਇਹੀ ਹੈ ਕਿ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਕਦੇ ਚੌਲਾਂ ਦੇ ਵਿੱਚ ਸੁੰਡੀਆਂ ਪਈਆਂ ਨਜ਼ਰ ਆਉਣ ਤੇ ਇਹਦਾ ਸੰਕੇਤ ਮਤਲਬ ਕੀ ਹੈ।
ਸੋ ਇੱਥੇ ਆਪਾਂ ਇੱਕ ਛੋਟੀ ਜਿਹੀ ਪਹਿਲਾਂ ਕਹਾਣੀ ਤੁਹਾਡੇ ਨਾਲ ਸ਼ੇਅਰ ਕਰ ਦਈਏ ਜੀ, ਜੋ ਕਿ ਬਿਲਕੁਲ ਸੱਚਾਈ ਹੈ। ਸੋ ਇੱਥੇ ਪੂਰੀ ਤਰ੍ਹਾਂ ਨਾਲ ਤਾਂ ਨਹੀਂ ਦੱਸ ਸਕਦੇ ਕਿ ਕਿੱਥੇ ਦੇ ਰਹਿਣ ਵਾਲੇ ਤੇ ਕਿਹਨਾਂ ਦੀ ਇਹ ਕਹਾਣੀ ਆ। ਸੋ ਇੰਨਾ ਕੁ ਦੱਸਾਂਗੇ ਕਿ ਉਹ ਵੀ ਰੂਹਾਂ ਪੀਰਾਂ ਨੂੰ ਮੰਨਣ ਵਾਲੀਆਂ, ਸਰਕਾਰ ਗੌਸ ਪਾਕ ਦੀ ਸੇਵਾ ਕਰਨ ਵਾਲੀਆਂ ਸੀ, ਪਰ ਸੇਵਾ ਕਰਨੀ ਛੱਡ ਦਿੱਤੀ। ਸੋ ਇਹ ਇੱਕ ਭੈਣ ਭਰਾ ਦੀ ਛੋਟੀ ਜਿਹੀ ਕਹਾਣੀ ਹੈ, ਕਿਉਂਕਿ ਭੈਣਾਂ ਭਰਾਵਾਂ ਦਾ ਪਿਆਰ ਆਪਾਂ ਸਭ ਜਾਣਦੇ ਹਾਂ ਕਿ ਕਿੰਨਾ ਮੋਹ ਹੁੰਦਾ ਹੈ ਭੈਣਾਂ ਦਾ ਭਰਾਵਾਂ ਦੇ ਨਾਲ। ਪਰ ਕੁਝ ਇਹੋ ਜਿਹਾ ਸਮਾਂ ਆਇਆ ਜ਼ਿੰਦਗੀ ਵਿੱਚ ਕਿ ਉਹਨਾਂ ਦੇ ਬ੍ਰਦਰ ਦੇ ਸੱਟ ਲੱਗ ਗਈ ਪੌੜੀਆਂ 'ਚੋਂ ਡਿੱਗਣ ਦੇ ਨਾਲ, ਤੇ ਉਹ ਮੰਜੇ 'ਤੇ ਲੱਗ ਗਿਆ। ਤੇ ਉਸ ਸਮੇਂ ਇੰਨੀ ਕੁ ਜ਼ਿਆਦਾ ਘਰ ਵਿੱਚ ਪਰੇਸ਼ਾਨੀ ਆ ਗਈ, ਦਾਖਲ ਵੀ ਕਰਵਾਇਆ, ਬਹੁਤ ਇਲਾਜ ਕਰਵਾਇਆ, ਪਰ ਕੋਈ ਫਰਕ ਨਾ ਪਿਆ। ਤੇ ਅੱਗਿਓਂ ਉਹਦੀ ਭੈਣ ਰੋਣ ਲੱਗੀ ਤੇ ਇੱਦਾਂ ਹੀ ਕੋਈ ਪੀਰਾਂ ਦਾ ਦਾਸ ਉਹਨਾਂ ਨੂੰ ਟੱਕਰਿਆ। ਜਦੋਂ ਟੱਕਰਿਆ ਤੇ ਉਹਨਾਂ ਨੇ ਗੱਲਬਾਤ ਕੀਤੀ, ਪਰ ਡਾਕਟਰਾਂ ਨੇ ਉਸ ਸਮੇਂ ਉਹਦੇ 'ਤੇ ਚਿੱਟੀ ਚਾਦਰ ਪਾ ਦਿੱਤੀ ਸੀ ਕਿ ਵਾਪਸ ਲੈ ਜਾਓ, ਹੁਣ ਇਹ ਕਹਾਣੀ ਖਤਮ ਆ। ਤੇ ਬੜਾ ਰੋਏ, ਬੜਾ ਪਰੇਸ਼ਾਨ ਹੋਏ, ਪਰ ਉਹਨਾਂ ਨੂੰ ਕਿਉਂਕਿ ਮਾਲਕ ਜਦੋਂ ਕਿਰਪਾ ਕਰਨ 'ਤੇ ਆਉਂਦਾ ਹੈ, ਕਿਸੇ ਨੂੰ ਬਚਾਉਣਾ ਹੋਵੇ ਤਾਂ ਕਿਸੇ ਦੇ ਨਾ ਕਿਸੇ ਦੇ ਥਰੂ ਚੰਗਾ ਕਰਮ ਜਿਹੜਾ ਕੀਤਾ ਉਹ ਮੂਹਰੇ ਆ ਹੀ ਜਾਂਦਾ ਆ। ਤੇ ਉਸ ਸਮੇਂ ਜਦੋਂ ਗੱਲ ਹੋਈ ਮਾਲਕ ਦੀ ਤੇ ਉਸ ਭੈਣ ਨੇ ਕਿਹਾ ਕਿ ਮੈਂ ਇਹ ਮੂਹਰੇ ਹੋ ਕੇ ਕਰਮ ਕਰੂੰਗੀ, ਮੈਨੂੰ ਦੱਸੋ ਮੈਂ ਕੀ ਕਰ ਸਕਦੀ ਹਾਂ, ਸੋ ਜਿਹਦੇ ਨਾਲ ਮੇਰੇ ਭਰਾ ਦੀ ਜਾਨ ਬਚ ਜਾਵੇ। ਤੇ ਉਸ ਸਮੇਂ ਉਹਨੂੰ ਇੱਕ ਕਰਮ ਦੱਸਿਆ ਗਿਆ ਕਿ 5 ਮੁੱਠਾਂ ਚੌਲਾਂ ਦੀਆਂ ਕੱਢ ਕੇ ਅਲੱਗ ਰੱਖ ਲਾ, ਜਿਸ ਦਿਨ ਇਹਨੂੰ ਆਰਾਮ ਆ ਗਿਆ, ਇਹ ਘਰ ਵਾਪਸ ਆ ਗਿਆ, ਉਸ ਦਿਨ ਤੁਸੀਂ ਹੋਰ ਥੋੜ੍ਹੇ ਚੌਲ ਲੈ ਕੇ ਉਹਦੇ ਵਿੱਚੋਂ 5 ਮੁੱਠਾਂ ਜੋ ਕੱਢੀਆਂ ਹੋਈਆਂ ਆ ਮਾਲਕ ਦਾ ਨਾਮ ਲੈ ਕੇ ਉਹ ਵਿੱਚ ਰਲਾ ਕੇ ਬਣਾ ਲੈਣੀ ਤੇ ਨਿਆਜ਼ ਵੰਡ ਦੇਣੀ, ਮਾਲਕ ਨੂੰ ਯਾਦ ਕਰਕੇ ਉਹਨਾਂ ਨੂੰ ਭੋਗ ਲਗਾ ਕੇ ਨਿਆਜ਼ ਨੂੰ ਵੰਡ ਦੇਣਾ। ਤੇ ਹੁਣ ਕੀ ਹੋਇਆ ਕਿ ਜਦੋਂ ਆਰਾਮ ਆ ਗਿਆ, ਮੁੰਡਾ ਘਰ ਵੀ ਆ ਗਿਆ, ਪਰ ਉਹ ਨਿਆਜ਼ ਦੇਣੀ ਭੁੱਲ ਗਏ। ਇਸੇ ਤਰ੍ਹਾਂ ਕਰਦੇ ਕਰਾਉਂਦੇ ਕਾਫੀ ਸਮਾਂ ਵਿੱਚ ਪੈ ਗਿਆ। ਤੇ ਹੁਣ ਜਦੋਂ ਆਪਾਂ ਕਿਸੇ ਦਾ ਮੂਹਰੇ ਹੋ ਕੇ ਭਾਰ ਚੱਕਦੇ ਹਾਂ, ਜਿੰਨਾ ਚਿਰ ਅਸੀਂ ਉਹ ਭਾਰ ਲਾਹ ਨਹੀਂ ਦੇਵਾਂਗੇ ਤੇ ਉਹ ਮੁਸੀਬਤ ਫਿਰ ਖੁਦ 'ਤੇ ਆਉਂਦੀ ਹੈ। ਤੇ ਹੁਣ ਨਿਆਜ਼ ਭੁੱਲ ਗਏ, ਕਿਉਂਕਿ ਜਦੋਂ ਆਰਾਮ ਆਉਂਦਾ ਆ ਇਨਸਾਨ ਨੂੰ ਲੱਗਦਾ ਕਿ ਸ਼ਾਇਦ ਇਹ ਕਰਮਾਂ 'ਚ ਲਿਖਿਆ ਸੀ ਇਸ ਲਈ ਹੋ ਗਿਆ। ਉਸ ਸਮੇਂ ਮਾਲਕ ਨੂੰ ਭੁਲਾ ਦਿੱਤਾ ਜਾਂਦਾ ਆ। ਤੇ ਹੁਣ ਜਦੋਂ ਉਹ ਨਿਆਜ਼ ਭੁੱਲ ਗਏ ਤਾਂ ਕੀ ਹੋਇਆ ਕਿ ਉਸ ਕੁੜੀ ਦੇ ਦਾਣੇ ਸਰੀਰ 'ਤੇ ਨਿਕਲਣੇ ਸ਼ੁਰੂ ਹੋ ਗਏ, ਹੌਲੀ ਹੌਲੀ ਕਰਕੇ ਮੂੰਹ ਦੇ ਵਿੱਚ ਵੀ ਜ਼ਖਮ ਹੋ ਗਏ ਤੇ ਰੋਟੀ ਖਾਣ ਤੋਂ ਵੀ ਔਖੀ ਹੋ ਗਈ, ਸਿਰ ਦੇ ਵਿੱਚ ਵੀ ਹੋ ਗਏ, ਪੂਰਾ ਸਰੀਰ ਜਾਣੀ ਭਰ ਗਿਆ, ਬਹੁਤ ਹਾਲਤ ਖਰਾਬ ਹੋ ਗਈ। ਹੌਲੀ ਹੌਲੀ ਕਰਕੇ ਇੰਨੀ ਕੁ ਜ਼ਿਆਦਾ ਹਾਲਤ ਉਸ ਕੁੜੀ ਦੀ ਖਰਾਬ ਹੋਈ ਕਿ ਸਿਰ ਦੇ ਵਿੱਚ ਜੀ ਪੈ ਗਏ, ਸੁੰਡੀਆਂ ਚੱਲਣ ਲੱਗ ਪਈਆਂ, ਸਿਰ ਦੇ ਵਿੱਚ ਜ਼ਖਮ ਹੋ ਗਏ। ਤੇ ਫਿਰ ਇੱਦਾਂ ਹੀ ਜਦੋਂ ਫਿਰ ਗੱਲ ਹੋਈ ਮਾਲਕ ਨੂੰ ਮੰਨਣ ਵਾਲਿਆਂ ਦੇ ਨਾਲ, ਜਦੋਂ ਗੱਲ ਘੁੰਮ ਘੁਮਾ ਕੇ ਮੂਹਰੇ ਆਈ ਗੱਲਾਂ ਕਰਦੇ ਕਰਦੇ ਕਿ ਤੁਸੀਂ ਉਹ ਨਿਆਜ਼ ਸੁੱਖੀ ਸੀ ਕਿ ਦਿੱਤੀ ਸੀ, ਤੇ ਉਹ ਕੁੜੀ ਕਹਿਣ ਲੱਗੀ ਨਹੀਂ, ਅਸੀਂ ਤਾਂ ਉਹਦਾ ਖਿਆਲ ਹੀ ਨਹੀਂ, ਦਿੱਤੀ ਨਹੀਂ।
ਤੇ ਜਦੋਂ ਇੰਨੀ ਗੱਲ ਕਹੀ ਤੇ ਉਹ ਚੌਲਾਂ ਵੱਲ ਜਦੋਂ ਦੇਖਿਆ ਗਿਆ ਤੇ ਚੌਲਾਂ ਦੇ ਵਿੱਚ ਸੁੰਡੀਆਂ ਚੱਲਣ। ਹੁਣ ਜਿੱਦਾਂ ਸੁੰਡੀਆਂ ਉਹ ਚੌਲਾਂ ਦੇ ਵਿੱਚ ਚੱਲ ਰਹੀਆਂ ਸੀ, ਉਸੇ ਤਰ੍ਹਾਂ ਉਸ ਕੁੜੀ ਦੇ ਸਰੀਰ 'ਤੇ ਜ਼ਖਮ ਹੋ ਕੇ ਸੁੰਡੀਆਂ ਚੱਲਣ ਲੱਗ ਪਈਆਂ। ਤੇ ਹੁਣ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਵਿੱਚ ਤਾਂ ਫਿਰ ਜਾ ਕੇ ਉਹ ਭੁੱਲ ਨੂੰ ਬਖਸ਼ਾਇਆ ਤਾਂ ਫਿਰ ਆਰਾਮ ਆਇਆ ਤੇ ਅੱਜ ਬਿਲਕੁਲ ਸਹੀ ਨੇ, ਆਪਣੇ ਪਰਿਵਾਰ ਵਿੱਚ ਖੁਸ਼ ਹੈ। ਮਾਲਕ ਦੀ ਕਿਰਪਾ ਹੈ, ਕਿਉਂਕਿ 11ਵੀਂ ਵਾਲੀ ਸਰਕਾਰ ਦੀ ਸੇਵਾ ਕਰਦੇ ਆ। ਜਦੋਂ ਅਸੀਂ ਇਸੇ ਲਈ ਕਹਿੰਦੇ ਹਾਂ ਕਿ ਜਦੋਂ ਵੀ ਸੇਵਾ ਕਰਨੀ ਸੋਝੀ ਦੇ ਨਾਲ ਕਰਨੀ, ਕਿਉਂਕਿ ਅਸੀਂ ਜਦੋਂ ਪੀਰਾਂ ਫਕੀਰਾਂ ਤੋਂ ਕੁਛ ਮੰਗਦੇ ਹਾਂ, ਸੇਵਾ ਸ਼ੁਰੂ ਕਰਦੇ ਹਾਂ, ਮਿਲ ਵੀ ਜਾਂਦਾ, ਅਸੀਂ ਭੁੱਲ ਜਾਂਦੇ ਹਾਂ ਤੇ ਬਾਅਦ ਵਿੱਚ ਸਜ਼ਾ ਦਾ ਸਾਹਮਣਾ ਕਰਨਾ ਪੈਂਦਾ। ਹੁਣ ਕਈ ਜਿਹੜੇ ਸੇਵਾ ਨਹੀਂ ਕਰਦੇ ਉਹ ਕਹਿ ਦਿੰਦੇ ਨੇ ਕਿ ਇੱਦਾਂ ਦਾ ਕਿਹੜਾ ਮਾਲਕ ਹੋਇਆ ਜਿਹੜਾ ਦੇ ਕੇ ਖੋਹ ਲੈਂਦਾ ਹੈ, ਸਜ਼ਾ ਦਿੰਦਾ ਹੈ। ਸੋ ਦੇਖੋ, ਹੁਣ ਆਪਾਂ ਦੁਨਿਆਵੀ ਹਿਸਾਬ ਨਾਲ ਚੱਲੀਏ, ਰੀਤ ਮਾਲਕ ਨੇ ਸਮਝਾਉਣ ਲਈ ਰੀਤ ਚਲਾਈ ਹੋਈ ਆ। ਆਪਾਂ ਦੁਨੀਆ 'ਤੇ ਰਹਿ ਕੇ ਸਭ ਕੁਝ ਦੇਖ ਰਹੇ ਹਾਂ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਸਮਝਾਉਣ ਲਈ ਰਿਸ਼ਤੇ ਨਾਤੇ ਹੀ ਇਸ ਤਰ੍ਹਾਂ ਦੇ ਬਣਾਏ ਹੋਏ ਆ ਕਿ ਇਹਨਾਂ ਗੱਲਾਂ ਨੂੰ ਸਮਝਿਆ ਜਾ ਸਕੇ। ਹੁਣ ਅਸੀਂ ਜਦੋਂ ਕਿਸੇ ਦੀ ਕੋਈ ਚੀਜ਼ ਦੇਣੀ ਹੈ, ਕਿਸੇ ਤੋਂ ਸਮਾਂ ਆਉਣ 'ਤੇ ਮੰਗੀ ਹੈ, ਪਰ ਉਹਨੂੰ ਵਾਪਸ ਨਹੀਂ ਕਰਦੇ ਤੇ ਅਗਲਾ ਸਾਡੇ ਦਰ 'ਤੇ ਰੋਜ਼ ਆਣ ਕੇ ਖੜ੍ਹ ਜਾਂਦਾ ਹੈ ਜਿੰਨਾ ਚਿਰ ਅਸੀਂ ਉਹਦੀ ਚੀਜ਼ ਵਾਪਸ ਨਹੀਂ ਕਰਦੇ। ਇਸੇ ਤਰ੍ਹਾਂ ਹੈ ਮਾਲਕ।
ਮਾਲਕ
ਸਾਡੇ ਤੋਂ ਵਾਪਸ ਨਹੀਂ ਚੀਜ਼ ਨੂੰ ਲੈਂਦਾ, ਪਰ ਸਾਨੂੰ ਸਹੀ ਰਸਤੇ 'ਤੇ ਲਿਆਉਣ ਲਈ ਥੋੜ੍ਹੀ ਬਹੁਤ ਸਜ਼ਾ ਦਿੰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਹਮੇਸ਼ਾ ਹੀ ਧਿਆਨ ਵਿੱਚ ਰੱਖਣਾ ਚਾਹੀਦਾ ਆ। ਪਹਿਲੀ ਗੱਲ ਇੱਥੇ ਇਹ ਕਵਾਂਗੇ ਕਿ ਕਿਸੇ ਦੀ ਮੂਹਰੇ ਹੋ ਕੇ ਸੁੱਖ ਨਾ ਸੁੱਖੋ, ਕਿਸੇ ਦਾ ਭਾਰ ਨਾ ਚੱਕੋ। ਜਦੋਂ ਤੁਸੀਂ ਉਹ ਭਾਰ ਲਾਹ ਨਹੀਂ ਸਕਦੇ, ਕਿਉਂਕਿ ਜੇ ਲਾਹੋਗੇ ਨਹੀਂ ਤੇ ਖੁਦ 'ਤੇ ਉਹ ਮੁਸੀਬਤ ਆਵੇਗੀ, ਕਿਉਂਕਿ ਇਹ ਸੱਚਾਈ ਹੈ। ਸੋ ਇਹਨਾਂ ਗੱਲਾਂ ਨੂੰ ਜਿੰਨੀ ਜਲਦੀ ਹੋ ਸਕਦਾ ਸਮਝ ਲੈਣਾ ਚਾਹੀਦਾ। ਸੋ ਬਾਕੀ ਹੁਣ ਇੱਥੇ ਇਹ ਵੀ ਕਵਾਂਗੇ ਕਿ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਕਦੇ ਚੌਲਾਂ 'ਚ ਸੁੰਡੀਆਂ ਨਜ਼ਰ ਆਉਣ ਤੇ ਉੱਥੇ ਪੀਰਾਂ ਦੀ ਰੁੰਨ ਦੀ ਨਿਸ਼ਾਨੀ ਇਹ ਮਿਲਦੀ ਹੈ। ਜਦੋਂ ਕੋਈ ਨਿਆਜ਼ ਆਪਾਂ ਸੁੱਖ ਕੇ ਭੁੱਲ ਜਾਂਦੇ ਹਾਂ ਜਾਂ ਫਿਰ ਕੋਈ ਵੀ ਸੁੱਖਣਾ ਸੁੱਖੀ ਆ ਭੁੱਲ ਜਾਂਦੇ ਹਾਂ, ਤੇ ਜੇਕਰ ਇਹੋ ਜਿਹਾ ਕਦੇ ਸੁਪਨਾ ਆਵੇ ਤਾਂ ਸਮਝ ਲਓ ਕਿ ਇਹ ਪੀਰਾਂ ਦੀ ਰੁੰਨ ਹੋਈ ਹੈ, ਇਸੇ ਲਈ ਇਹ ਸੰਕੇਤ ਤੁਹਾਨੂੰ ਮਿਲ ਰਿਹਾ ਆ। ਸੋ ਕੋਸ਼ਿਸ਼ ਕਰਿਆ ਕਰੋ ਕਿ ਜੇ ਕੋਈ ਸੁੱਖਣਾ ਸੁੱਖੀ ਆ ਤੇ ਉਹਨੂੰ ਲਾਹੁਣ ਦੀ ਕੋਸ਼ਿਸ਼ ਕਰੋ, ਵਰਨਾ ਕੋਸ਼ਿਸ਼ ਇਹ ਕਰੋ ਕਿ ਸੁੱਖ ਹੀ ਨਾ ਸੁੱਖਿਆ ਕਰੋ ਜੀ। ਸੋ ਉਮੀਦ ਕਰਦੇ ਹਾਂ ਕਿ ਇਸ ਕਹਾਣੀ ਤੋਂ ਕਾਫੀ ਕੁਛ ਸਿੱਖਣ ਨੂੰ ਮਿਲਿਆ ਹੋਵੇਗਾ ਜੀ। ਜਿਨ੍ਹਾਂ ਨੇ ਪੂਰੀ ਵੀਡੀਓ ਸੁਣੀ ਆ ਤੇ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ।